ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਣਾ 9010 ਦਿੱਤਾ ਹੋਇਆ ਟਾਇਰ, ਇਹਦੇ ਪਾਉਣੇ ਆਪਾਂ ਰੇਡੀਅਲ ਪਾ ਦੇਣੇ ਆ ਹੁਣ, ਕਿਉਂਕਿ ਬਾਹਲੇ ਵੀਰ ਕਹਿੰਦੇ ਸੀ ਵੀ ਰੇਡੀਅਲ ਪਾਇਓ, ਰੇਡੀਅਲ ਪਾਇਓ। ਹੁਣ ਆਪਾਂ ਰੇਡੀਅਲ ਹੀ ਪਾ ਦੇਣੇ ਆ। ਤੇ ਇਹਦੇ ਕੀ ਪ੍ਰੋਬਲਮ ਆ ਗਈ, ਮੈਂ ਤੁਹਾਨੂੰ ਦਿਖਾਉਣਾ। ਇਹਦੇ ਨਾਲ ਯਾਰ ਰਿਮ ਤਿੜਕ ਗਏ ਸਾਰੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਠੀਪੀਆਂ ਤੱਕ ਤਿੜਕ ਗਈਆਂ, ਸਾਰੇ ਰਿਮ ਤਿੜਕੇ ਆ ਇਹਦੇ, ਹਨਾ। ਕਿ ਇਹ ਚੀਜ਼ਾਂ ਯਾਰ ਹੋਣੀਆਂ ਨਹੀਂ ਚਾਹੀਦੀਆਂ ਵੀ ਜਿੱਡੀ ਪਾਵਰ ਦਾ ਇਹ ਟਰੈਕਟਰ ਆ, ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਵੀ ਐਵੇਂ ਰਿਮ ਰੁਮ ਤਿੜਕਣੇ, ਹਨਾ। ਕਿਉਂਕਿ ਦੇਖ, ਆਪਾਂ ਤਾਂ ਲਿਆ ਤਾਂ ਤਾਂ ਹੀ ਹੋਇਆ ਨਾ ਵੀ ਜਿਵੇਂ ਐਡੀ ਪਾਵਰ ਦਾ ਟਰੈਕਟਰ, ਤੇ ਪਤਾ ਨਹੀਂ ਕਿਉਂ ਇਹ ਚੀਜ਼ਾਂ ਹੁੰਦੀਆਂ ਨੇ। ਤੇ ਇਹ ਇਕੱਲੇ ਇਹਦੇ ਵਿੱਚ ਨਹੀਂ ਆਇਆ, ਇਹ ਜੌਂਡੀਅਰ 'ਚ ਵੀ ਪ੍ਰੋਬਲਮ ਆਈ ਸੀ ਆਪਣੇ 5075 'ਚ। ਉਹਦਾ ਉਹਨਾਂ ਨੇ ਗਾਰੰਟੀ ਚੇਂਜ ਕਰਕੇ ਦੇਤਾ ਸੀਗਾ। 5075 ਦਾ ਵੀ ਆਪਾਂ ਪਿਛਲੇ ਤੋਂ ਪਿਛਲੇ ਸਾਲ ਬਦਲਾਏ ਸੀਗੇ, ਤੇ ਚਲੋ 2 ਸਾਲ ਪਹਿਲਾਂ, 2 ਕੁ ਸਾਲ ਪਹਿਲਾਂ ਬਦਲਾਏ ਸੀ ਨਾ, ਤੇ ਉਹ ਉਹਨਾਂ ਨੇ ਗਾਰੰਟੀ 'ਚ ਉਦੋਂ ਚੇਂਜ ਕਰਤਾ ਸੀਗਾ। ਤੇ ਉਹਦੇ ਤਾਂ ਚਲੋ ਮਾੜੀ ਜਿਹੀ ਇੱਕ ਤੇੜ ਹੀ ਆਈ ਸੀ, ਪਰ ਇਹਦੇ ਬਹੁਤ ਜ਼ਿਆਦਾ ਤੇੜਾਂ ਨੇ ਹਨਾ, ਦੋਨੇ ਰਿਮਾਂ 'ਚ। ਉਹ ਦੇਖੋ, ਆਹ ਠੀਪੀਆਂ ਜਿਹੀਆਂ ਤਾਂ ਜਮਾਂ ਹੀ ਤਿੜ ਗਈਆਂ। ਆਹ ਦੇਖੋ। ਠੀਪੀਆਂ ਵੀ ਤਿੜ ਗਈਆਂ, ਰਿਮ ਵੀ ਵਿੱਚੋਂ ਤਿੜ ਗਏ। ਤੇ ਇਹ ਚੀਜ਼ ਇੱਦਾਂ ਹੋਣੀ ਨਹੀਂ ਚਾਹੀਦੀ ਵੀ ਜਿੱਡੀ ਪਾਵਰ ਦਾ ਆਪਾਂ ਟਰੈਕਟਰ ਲਿਆ ਵਾ, ਇਹਨਾਂ ਦੇ ਰਿਮ ਰੁਮ ਮਜ਼ਬੂਤ ਚਾਹੀਦੇ, ਕਿਉਂਕਿ ਠੀਕ ਆ ਆਪਾਂ ਪਾਵਰ ਹੀ ਵੱਡੀ ਲਈ, ਆਪਾਂ ਇਹੋ ਜਿਹੀਆਂ ਚੀਜ਼ਾਂ ਤਾਂ ਪਾਉਣੀਆਂ ਹੀ ਆ ਇਹਨਾਂ ਦੇ ਮਗਰ, ਹਨਾ। ਤੇ ਹੁਣ ਰਿਮ ਬਦਲਣ ਲੱਗੇ ਆ ਵੀ ਨਵੇਂ ਆਰਡਰ ਕਰੇ ਆ, ਨਵੇਂ ਪਾਉਣੇ ਆ ਲਿਆ ਕੇ, ਕੰਪਨੀ 'ਚ ਕਰੇ ਹੋਏ ਆਰਡਰ। ਤੇ ਬਾਕੀ ਚਲੋ ਦੇਖਦੇ ਆ ਕੀ ਬਣਦਾ। ਇਹਨਾਂ ਨੂੰ ਸਾਲੇ ਏਡੇ ਏਡੇ ਪਾਵਰ ਦੇ ਟਰੈਕਟਰ ਆ, ਇਹਨਾਂ ਦੇ ਰਿਮ ਰੁਮ ਮਜ਼ਬੂਤ ਚਾਹੀਦੇ ਆ ਹਨਾ, ਜਾਂ ਠਿੱਪੀਆਂ ਜਿਹੀਆਂ ਜ਼ਿਆਦੇ ਲੱਗੀਆਂ ਹੋਣ। ਹਾਂ, ਜਿਵੇਂ ਹੁਣ ਇਹ ਚਾਰ ਹੀ ਆ। ਹਾਂ, ਚਾਰ ਆ। ਇਹ ਅੱਠ ਚਾਹੀਦੀਆਂ ਨੇ। ਹਾਂਜੀ, ਪਹੁੰਚ ਗਏ ਜੀ ਆਪਾਂ ਪਟਿਆਲੇ। ਪਹਿਲਾਂ ਪਟਿਆਲੇ ਦਾ ਰੱਖਿਆ ਕਿ ਆਪਾਂ ਪਹੁੰਚ ਗਏ ਪਟਿਆਲੇ। ਮੈਂ ਕਿਹਾ ਪਹਿਲਾਂ ਪਟਿਆਲੇ ਤੋਂ ਪਤਾ ਕਰ ਆਈਏ। ਉਹ ਏਜੰਸੀ ਚੋਂ ਤਾਂ ਆਰਡਰ ਲਾਏ ਤੇ ਮਿਲਣੇ ਆ ਹਨਾ, ਇੱਕ ਜਗ੍ਹਾ ਤੋਂ ਮਿਲ ਗਏ ਸੀਗੇ, ਉਹ ਵੀ ਹੈਗੇ ਆ ਅਰੇਂਜ ਕਰੇ ਹੋਏ ਆ। ਜੇ ਇਧਰੋਂ ਨਾ ਬਣੀ ਗੱਲ ਤਾਂ ਫਿਰ ਉੱਥੋਂ ਫੜ ਲਿਆਵਾਂਗੇ। ਮੈਂ ਕਿਹਾ ਪਹਿਲਾਂ ਪਟਿਆਲੇ ਗੇੜਾ ਮਾਰ ਕੇ ਦੇਖ ਆਈਏ, ਜੇ ਮਿਲ ਗਏ ਠੀਕ ਆ, ਨਹੀਂ ਮਿਲੇ ਤਾਂ ਕੋਈ ਗੱਲ ਨਹੀਂ, ਫਿਰ ਉਧਰ ਦੇ ਲਾਂਗੇ।
ਤੇ ਆਹ ਵਾ ਭਾਈ ਪਟਿਆਲੇ ਦਾ ਬਾਜ਼ਾਰ, ਜਿੱਥੋਂ ਬਹੁਤ ਚੀਜ਼ਾਂ ਮਿਲ ਜਾਂਦੀਆਂ ਬਾਈ, ਬਹੁਤ ਚੀਜ਼ਾਂ। ਉਹ ਦੇਖ ਲਓ ਫਾਰਮ ਟਰੈਕ ਓਰੀਜਨਲ, ਪਤਾ ਨਹੀਂ ਓਰੀਜਨਲ ਏਸੀ 'ਚ ਖੜਾ ਜਾਂ ਦੁਬਾਰਾ ਲੱਗਿਆ ਹੋਇਆ ਸੀ। ਬਹੁਤ ਵੀਰ ਪੁੱਛ ਜਾਂਦਾ, ਵੀਰੇ ਤੁਸੀਂ, ਵੀਰੇ ਅਸੀਂ, ਮੈਂ ਨਾ ਆਹ ਦੇਖ ਦੀਪਾ, ਦੀਪਾ ਲਿਖਿਆ ਹੋਇਆ ਜਿਹੜੀ ਦੁਕਾਨ ਤੇ, ਮੈਂ ਇਹਨਾਂ ਦੇ ਸਮਾਨ ਲੈਂਦਾ। ਅੱਜ ਪਟਿਆਲੇ ਲੱਭੇ ਬਹੁਤ ਦੁਕਾਨਾਂ ਤੇ ਰਿਮ ਰੁਮ ਨਾ, ਜਾਂ ਤਾਂ ਰਿਮ ਟੁੱਟਿਆ ਹੋਇਆ ਮਿਲਦਾ ਜਾਂ ਬਾਹਲਾ ਬੇਕਾਰ ਮਿਲਦਾ, ਪਤਲਾ ਹਲਕਾ, ਤੇ ਫਿਰ ਆਪਾਂ ਕੈਂਸਲ ਹੀ ਕਰਤਾ। ਤੇ ਪਟਿਆਲੇ ਤੋਂ ਮੁੜਿਆ ਆਉਂਦਾ ਸੀ, ਭੁੱਖ ਲੱਗ ਗਈ। ਅੱਜ ਸਾਡੇ ਵੀਰੇ ਦੇ ਘਰੇ ਹੈਗੀ ਆ ਪਾਰਟੀ ਰੱਖੀ ਹੋਈ ਆ ਸਾਨੂੰ ਯਾਰਾਂ ਮਿੱਤਰਾਂ ਨੂੰ, ਅਸੀਂ ਹੈਗੇ ਆ 10-12 ਜਣੇ ਹਨਾ, ਤੇ ਉਹ ਪਾਰਟੀ ਆ। ਮੈਂ ਕਿਹਾ ਬਾਹਰ ਖਾਣਾ ਕਾਹਨੂੰ ਆ, ਵੀ ਜੇ ਖਾ ਲਿਆ ਤਾਂ ਉੱਥੇ ਨਹੀਂ ਕੁਛ ਖਾ ਹੋਣਾ ਹਨਾ, ਜੇ ਰੋਟੀ ਖਾ ਲਈ ਜਾਂ ਕੁਛ ਹੋਰ। ਤੇ ਲੱਗ ਗਈ ਭੁੱਖ। ਤੇ ਅੱਜ ਹੁਣ ਪੰਗਾ ਇਹ ਸੀਗਾ ਵੀ ਜੇ ਹੁਣ ਇੱਥੇ ਕੁਛ ਖਾ ਲਿਆ ਬਾਹਰਲਾ, ਮੇਰਾ ਅੱਗੇ ਮੇਰਾ ਫੇਵਰਟ ਹੈਗਾ ਵੀ ਸਬਵੇ ਮੈਂ ਖਾ ਲੈਂਦਾ ਹੁੰਦਾ ਨਾਭੇ ਹਨਾ, ਤੇ ਪਰ ਅੱਜ ਫਿਰ ਇੱਕ ਹੁਣ ਜੇ ਖਾ ਲਿਆ ਫਿਰ ਵੀਰੇ ਦੇ ਜਾ ਕੇ ਪਾਰਟੀ ਤੇ ਨਹੀਂ ਕੁਛ ਖਾ ਹੋਣਾ, ਤਾਂ ਕਰਕੇ ਆਪਾਂ ਕੈਂਸਲ ਹੀ ਕਰਤਾ ਵੀ ਖਾਣਾ ਨਹੀਂ। ਇੱਕ ਕੇਲਾ, ਦੋ ਕੇਲੇ ਲੈ ਲਏ ਸੀਗੇ ਨੂਣ ਲਵਾ ਕੇ, ਮੈਂ ਕਿਹਾ ਦੇ ਦੇ ਯਾਰ ਬਾਈ, ਆਪਾਂ ਖਾ ਲਾਂਗੇ। ਤੇ ਤੁਸੀਂ ਇੰਨਾ ਮਾ ਦੇਖ ਲਓ ਹੋ ਗਿਆ ਹਨਾ ਵੀਰਾਂ ਦਾ ਪਿਆਰ। ਯਾਰ ਵੀਰੇ ਗੱਡੀ ਪਛਾਣ ਲੈਂਦੇ ਆ, ਮੈਂ ਤਾਂ ਇਸ ਗੱਲ ਤੇ ਹੈਰਾਨ ਹੁੰਨਾ ਕਿ ਅੱਛਾ ਮੈਨੂੰ ਆਪਣੇ ਜਿਹੜੇ ਜਿਹੜੇ ਮੇਰੇ ਪੂਰੇ ਜਿਗਰੀ ਯਾਰ ਦੋਸਤ ਆ, ਉਹਨਾਂ ਦੀ ਗੱਡੀ ਦੇ ਨੰਬਰ ਨਹੀਂ ਯਾਦ, ਨਾ ਮੈਨੂੰ ਪਛਾਣ ਆ ਨੰਬਰਾਂ ਦੀ, ਮੈਂ ਨਹੀਂ ਪਛਾਣਦਾ ਹਨਾ ਕਿ ਮੈਨੂੰ ਚੇਤੇ ਹੀ ਨਹੀਂ ਰਹਿੰਦੇ ਇੰਨੇ। ਤੇ ਆ ਹੁਣ ਮੈਂ ਉਦੋਂ ਕੇਲੇ ਲੈਂਦਾ ਸੀਗਾ ਦੁਕਾਨ ਤੋਂ, ਆ ਨਾਭੇ ਤੋਂ ਗਾਹਾਂ ਆ ਕੇ ਕਿ ਆਪਣਾ ਬਾਗੜੀ ਪਿੰਡ ਦੇ ਕੋਲੇ ਹਨਾ, ਤੇ ਬਾਜ਼ਾਰ 'ਚ ਖੜਾ ਸੀ, ਉਹਦੇ ਵੀਰੇ ਨੇ ਗੱਡੀ ਪਛਾਣ ਕੇ ਲੰਘ ਗਿਆ ਉਹ ਕੋਲ ਦੀ, ਫਿਰ ਮੁੜ ਕੇ ਆਇਆ ਵੀਰ। ਤੇ ਮੈਂ ਵੀਰਾ ਮਿਲਣ ਆਇਆ ਹਨਾ, ਵੀਰਾ ਕਹਿੰਦਾ ਵੀਰੇ ਦੱਸੋ ਰੋਟੀ ਪਾਣੀ, ਮੈਂ ਕਿਹਾ ਨਹੀਂ ਯਾਰ ਵੀਰੇ, ਵੀ ਵੀਰੇ ਗੱਡੀ ਪਛਾਣ ਕੇ ਨੇ ਪਟਿਆਲੇ ਤਾਂ ਉੱਥੇ ਗੱਡੀ ਪਛਾਣ ਕੇ ਮਿਲ ਗਏ ਵੀ ਹਾਂ ਵੀ ਗੱਡੀ ਪਛਾਣ ਲਈ, ਫਿਰ ਉਹਨੂੰ ਪਤਾ ਲੱਗ ਗਿਆ ਵੀ ਯਾਰ ਵੀਰੇ ਆਏ ਹਨ। ਵੀਰੇ ਬਾਹਲਾ ਧੰਨਵਾਦ ਆ ਯਾਰ ਤੁਹਾਡਾ, ਤੁਸੀਂ ਤਾਂ ਪਤਾ ਨਹੀਂ ਕੀ ਉਹ ਬਣਾਇਆ ਪਿਆ ਮੈਨੂੰ ਵੀ ਹਾਂ ਹਨਾ, ਤੇ ਬਾਹਲਾ ਧੰਨਵਾਦ ਆ ਯਾਰ ਵੀਰੇ, ਦਿਲੋਂ ਧੰਨਵਾਦ ਆ ਤੁਹਾਡਾ ਸਾਰੇ ਵੀਰਾਂ ਦਾ ਵੀ ਤੁਸੀਂ ਇੰਨਾ ਪਿਆਰ ਦਿੰਦੇ ਹੋ।
ਅੱਜ ਸਾਡੇ ਵੀਰੇ ਦੇ ਘਰੇ ਪਾਰਟੀ ਆ, ਬਸ ਉੱਥੇ ਜਾਣਾ। ਉੱਥੇ 2 ਘੰਟੇ 3 ਲੱਗ ਜਾਣਾ। 3 ਵਜੇ ਦਾ ਟਾਈਮ ਦਿੱਤਾ ਆ ਵੀਰੇ ਦਾ, 2 ਵੱਜ ਕੇ 39 ਮਿੰਟ ਹੋ ਚੱਲੇ ਆ। ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਜਾਣਾ ਮੈਨੂੰ ਜਾਣ ਨੂੰ ਹਜੇ। ਤਾਂ ਹੀ ਨਹੀਂ ਮੈਂ ਰੁਕਿਆ, ਮੈਂ ਕਿਹਾ ਕਾਹਨੂੰ ਰੁਕਣਾ ਐਵੇਂ, ਵੀ ਪਹੁੰਚੀਏ ਨਹੀਂ, ਵੀਰੇ ਹੁਣੀ ਬੋਲਣਗੇ ਵੀ ਤੂੰ ਆਇਆ ਨਹੀਂ। ਤਾਂ ਕਰਕੇ ਹੈਗਾ ਵੀ ਛੇਤੀ ਚੱਲੀਏ, ਕੰਮ ਤੇ ਖਿੱਚੀਏ ਹੁਣ।
ਆਹੋ, ਮੈਂ ਤੇਰੇ ਕੋਲ ਤਾਂ ਆਈ ਵੀ ਉਧਰ ਪਹਿਲਾਂ ਕਰ ਲਈਏ ਵੀ ਆ ਕੀ ਬਣਦਾ, ਆਪਾਂ ਉਹਨਾਂ ਨੂੰ ਸਮਝਾਉਂਦੇ ਹੁਣ ਇਸ ਗੱਲ ਤੇ।
ਨਹੀਂ, ਮੈਂ ਫੋਟੋ ਵੀ ਖਿੱਚਤੀ, ਬਣਾ ਵੀ ਦਿੱਤੀ, ਵੀਡੀਓ ਵੀ ਬਣਾਤੀ, ਫੋਟੋ ਵੀ ਖਿੱਚ।
ਰੁੱਤ ਨੂੰ ਕਹਾਂਗੇ ਫਿਰ ਆਉਂਦੇ ਆ, ਕਰਦੇ ਆ ਹੱਲ।
ਵੀਰੇ ਨਾਲ ਨੂੰ ਹੋ ਜਾ, ਵੀਰੇ ਨਾਲ ਨੂੰ ਹੋ ਜਾ।
ਚੱਲ ਦੇਖੂੰਗਾ ਜੇ ਆ ਗਿਆ ਫਿਰ ਤੇਰੇ ਕੋਲ ਆਉਣਾ ਮੈਂ। ਚੰਗਾ ਚੰਗਾ,
ਹੋ ਗਿਆ ਜੀ।
ਠੀਕ।
ਲੈ ਬਾਈ, ਵਿੱਚ ਹੀ ਫੋਟੋ ਖਿੱਚਦੇ।
ਜੋਬਨ, ਮਾੜਾ ਧਿਆਨ ਨਾਲ, ਥੱਲੇ ਸਰੀਆ ਨਾ ਪੈਰ ਪੂਰ ਤੇ ਮਰਾ ਲਈ।
ਕੋਈ ਰਹਿ ਨਾ ਜਾਵੇ ਜਦੀ ਗੁੱਸਾ ਕਰ ਲੈਣਾ।
ਨਹੀਂ ਨਹੀਂ, ਸਾਰੇ ਆਉਂਦੇ ਆ।
ਪੂਰਾ ਯੂਟਿਊਬਰ ਆ ਵੀ
ਹੋ ਗਈ।
ਬੇਟਾ ਆਪਣਾ।
ਤੇ ਇੱਕ ਦੀ ਮੂਹਰੇ ਪੈਰ ਤੇ।
ਇਹ ਨਾ ਅੱਜ ਸਾਡੀ ਮੀਟਿੰਗ ਸੀਗੀ, ਸਾਰੇ ਜਾਣੇ ਇੰਨੇ ਕੁ ਅਸੀਂ ਇਹ ਦੋਸਤ ਮਿੱਤਰ ਆ ਜਾਣੀ ਕਿ, ਤੇ ਹੈ ਤਾਂ ਵੱਡੀ ਉਮਰ ਦੇ ਵੀ, ਬਾਪੂਆਂ ਦੀ ਉਮਰ ਦੇ ਵੀ ਆ, ਪਰ ਜਦੋਂ ਅਸੀਂ ਹੈਗੇ ਆ ਇਕੱਠੇ ਸਾਰੇ ਜਾਣੇ ਜਿੰਨੇ ਇਹ ਚ ਆ, ਸਾਰੇ ਆਲੂ ਵਾਲੇ ਆ ਹਨਾ। ਬਸ ਇੱਕ ਸਾਡਾ ਇਹ ਛੋਟਾ ਜਿਹਾ ਯਾਨੀ ਕਿ ਵੀ ਗਰੁੱਪ ਆ ਇੱਕ WhatsApp ਤੇ ਬਣਾਇਆ ਹੋਇਆ, 20-25 ਬੰਦੇ ਆ ਬਸ ਉਹ ਚ ਅਸੀਂ, ਜਿਹੜੇ ਜ਼ਿਆਦੇ ਨੇੜੇ ਨੇੜੇ ਆ ਹਨਾ ਬਸ। ਤੇ ਅੱਜ ਉਹਨਾਂ ਦੀ ਆਪਣਾ ਦੀਪਾ ਵੀਰਾ ਵਾ, ਉਹਦੇ ਘਰੇ ਉਹਨਾਂ ਨੇ ਰੱਖੀ ਸੀ ਪਾਰਟੀ, ਤੇ ਬਸ ਉਸ ਚੱਕਰ ਦੇ ਵਿੱਚ ਅੱਜ ਸੀਗਾ ਆਪਣਾ ਮੀਟਿੰਗ ਵੀ। ਕੋਈ ਬਸ ਐਵੇਂ ਹੀ ਹੁੰਦਾ ਵੀ ਮਹੀਨੇ ਬਾਅਦ, 2 ਮਹੀਨੇ ਬਾਅਦ ਵੀ ਬੈਠ ਕੇ ਗੱਲਾਂ ਬਾਤਾਂ ਮਾਰਨੀਆਂ, ਇੱਕ ਦੂਜੇ ਨਾਲ ਹਾਸਾ ਮਜ਼ਾਕ ਚੱਲਣਾ, ਬਸ ਇਹੀ ਚੀਜ਼ਾਂ ਹੁੰਦੀਆਂ। ਕੋਈ ਹੋਰ ਨਹੀਂ ਹੈ, ਕੋਈ ਕੰਮ ਦੀ ਗੱਲ ਨਹੀਂ, ਨਹੀਂ, ਬਸ ਹਾਸਾ ਮਜ਼ਾਕ ਗੱਲਾਂ ਮਾਰਨੀਆਂ, ਬਸ ਆਹੀ ਚੀਜ਼ ਹੁੰਦੀ ਆ। ਹੁਣ ਤੁਸੀਂ ਦੇਖ ਲਓ 4 ਵਜੇ ਦਾ ਚੱਲਦਾ ਇਹ ਪ੍ਰੋਗਰਾਮ, ਤੇ ਆਪਣਾ ਕਿੰਨੇ ਵੱਜ ਗਏ? 8 ਵੱਜਣ ਵਾਲੇ ਆ, ਯਾਨੀ ਕਿ ਇੰਨਾ ਟਾਈਮ ਹੋ ਗਿਆ ਦੇਖ ਲਓ ਹਨਾ। ਤੇ ਬਹੁਤ ਚੰਗਾ ਲੱਗਦਾ ਕਿਉਂਕਿ ਆਪ ਤੋਂ ਵੱਡੀ ਉਮਰ ਦੇ ਵੀ ਆ ਨਾ ਅੰਕਲ ਹੋਣੀ, ਉਹਨਾਂ ਤੋਂ ਸਿੱਖਣ ਨੂੰ ਮਿਲਦਾ, ਉਹਨਾਂ ਦੇ ਤਜਰਬੇ ਵੀ ਸਿੱਖਣ ਨੂੰ ਮਿਲਦੇ ਆ। ਵਿੱਚ ਸਰਪੰਚ ਅੰਕਲ ਵੀ ਆ, ਦੋ ਤਿੰਨ ਤਾਂ ਸਰਪੰਚ ਹੀ ਆ ਵਿੱਚ, ਮੈਂ ਲੰਬੜਦਾਰ ਵੀ ਹੈਗੇ ਆ, ਠੀਕ ਨੀ, ਸੁਸਾਇਟੀਆਂ ਦੇ ਪ੍ਰਧਾਨ ਵੀ ਹੈਗੇ ਆ, ਸਾਰਾ ਕੁਝ ਆ ਹਨਾ। ਤੇ ਵੀ ਯਾਨੀ ਕਿ ਸਿੱਖਣ ਨੂੰ ਮਿਲਦਾ ਹਨਾ। ਵੀਰ ਹੁਣੀ ਮੋਗੇ ਤੋਂ ਆ ਦੋ, ਇੱਕ ਵੀਰ ਆਪਣਾ ਸੁਖਵੰਤ ਵੀਰ ਮੋਗੇ ਤੋਂ ਆ ਹਨਾ, ਤੇ ਉਹ ਦੂਰੋਂ ਆ ਥੋੜਾ। ਬਸ ਜਿਨ੍ਹਾਂ ਨਾਲ ਯਾਰ ਦਿਲ ਮਿਲਿਆ, ਬਸ ਉਹ ਬੰਦੇ ਆ ਗਰੁੱਪ ਦੇ ਵਿੱਚ ਹਨਾ, ਕਿ ਜਿਨ੍ਹਾਂ ਨਾਲ ਹਾਂ ਵੀ। ਹੁਣ ਵਿੱਚ ਵੀਰਾਂ ਨੇ ਕਹਿਣਾ ਵੀਰੇ ਸਾਨੂੰ ਵੀ ਐਡ ਕਰ ਲਓ। ਵੀਰੇ ਇਹਦੇ ਵਿੱਚ ਨਾ ਗਰੁੱਪ ਦੇ ਵਿੱਚ ਕੋਈ ਐਡ ਨਹੀਂ ਕਰਦੇ, ਬਸ ਇੰਨੇ ਕੁ ਬੰਦੇ ਆ ਵੀ ਹੋਰ ਕਿਸੇ ਬੰਦੇ ਨੂੰ ਐਡ ਨਹੀਂ ਕਰਦੇ। ਬਸ 20-25 ਜਾਣੇ ਆ ਅਸੀਂ ਵੀ, ਬਸ ਇੰਨੇ ਕੁ ਬੰਦੇ ਆ ਇਹਦੇ ਵਿੱਚ ਹਨਾ। ਕਿਉਂਕਿ ਇਹ 'ਚ ਕੋਈ ਐ ਕੋਈ ਕੰਮ ਦੀ ਗੱਲ ਨਹੀਂ ਕਰਦੇ ਵੀ ਹਾਂ, ਕੋਈ ਗੱਲਬਾਤ ਨਹੀਂ ਹੁੰਦੀ ਗਰੁੱਪ 'ਚ। ਬਸ ਜਿੱਦਣ ਇਹ ਮਿਲਣਾ ਵਾ, ਬਸ ਉਦਣ ਹੀ ਗੱਲਬਾਤ ਕਰਦੇ ਆ ਵੀ ਹਾਂ ਭਾਈ ਅੱਜ ਆਪਾਂ ਮਿਲਣਾ ਸਾਰਿਆਂ ਨੇ ਇਕੱਠੇ ਹੋ ਕੇ ਜਾਂ ਕੋਈ ਗੱਲਬਾਤ ਇਦਾਂ, ਬਸ ਹੋਰ ਕੋਈ ਨਹੀਂ। ਕਿਉਂਕਿ ਜਿਵੇਂ ਕੰਮ ਦੀ ਗੱਲ ਤਾਂ ਜੇ ਕਿਸੇ ਨੇ ਇੱਕ ਦੂਜੇ ਨੂੰ ਪੁੱਛਣਾ, ਉਹ ਨਾਰਮਲ ਗੱਲ ਕਰਕੇ ਪੁੱਛ ਲੈਂਦਾ ਤੇ ਬਹੁਤ ਚੰਗਾ ਲੱਗਦਾ ਹਨਾ। ਤੇ ਅੱਜ ਆਪਾਂ ਗਏ ਸੀ ਪਟਿਆਲੇ, ਪਟਿਆਲਿਓਂ ਰਿਮ ਮਿਲੇ ਨਹੀਂ ਕਿਉਂਕਿ ਉਹ ਰਿਮ ਖਰਾਬ ਹੀ ਨਿਕਲੇ। ਉੱਥੇ ਦੇਖੇ ਦੋ ਤਿੰਨ ਦੁਕਾਨਾਂ ਤੇ, ਉੱਥੇ ਉਦੋਂ ਵੀਡੀਓ ਬਣਾ ਨਹੀਂ ਹੋਈ ਕਿਉਂਕਿ ਇੱਕ ਤਾਂ ਹੱਥ ਲਿਬੜੇ ਹੋਏ ਸੀ ਮੇਰੇ ਤੇ ਇੱਕ ਜਗ੍ਹਾ ਵੀ ਨਹੀਂ ਸੀ ਇਹੋ ਜਿਹੀ ਵੀ ਵੀਡੀਓ ਬਣਾਉਣ ਵਾਲੀ ਹਨਾ, ਗੰਦੀ ਜਿਹੀ ਬਾਹਲੀ ਸੀ ਜਗ੍ਹਾ, ਤਾਂ ਕਰਕੇ ਫਿਰ ਮੈਂ ਬਣਾਈ ਨਹੀਂ ਉੱਥੇ ਜਾ ਕੇ ਵੀਡੀਓ। ਤੇ ਆਪਾਂ ਨੂੰ ਰਿਮ ਰੂਮ ਮਿਲੇ ਨਹੀਂ ਤੇ ਫਿਰ ਆਪਾਂ ਉਵੇਂ ਹੀ ਮੁੜ ਆਇਆ ਮੈਂ। ਤੇ ਬਸ ਹੁਣ ਕੱਲ ਨੂੰ ਸਵੇਰੇ ਤੜਕੇ ਨਿਕਲਣਾ ਦਿੱਲੀ ਨੂੰ, ਜਾਣਾ ਗੁਰਦੁਆਰਾ ਸਾਹਿਬ, ਨਗਰ ਕੀਰਤਨ ਆਪਣੇ ਘਰਾਂ ਕੋਲੇ। ਉਹ ਕਹਿੰਦੇ ਆਪਾਂ ਚੱਲ ਕੱਲ ਨੂੰ ਵਿਹਲੇ ਆ ਤਾਂ ਆਪਾਂ ਜਾ ਆਉਂਦੇ ਆ ਗੁਰਦੁਆਰਾ ਸਾਹਿਬ ਹਨਾ, ਵੀ ਸਮਾਨ ਲੈ ਆਉਂਦੇ ਦਿੱਲੀ ਤੋਂ। ਉਹ ਇੱਕ ਮਾਲਾ ਹੁੰਦੀ ਹੈ, ਇੱਕ ਬਲੌਰ ਹੁੰਦੇ ਆ, ਪਾਲਕੀ ਸਾਹਿਬ ਨੂੰ ਟੰਗੇ ਹੁੰਦੇ ਆ ਹਨਾ, ਕੀ ਨਵੇਂ ਲਾਉਣ ਵਾਲੇ ਆ। ਪ੍ਰਧਾਨ ਆ ਵੀਰਾ, ਉਹ ਕਹਿੰਦਾ ਵੀ ਨਾਲ ਚੱਲੋ ਸਾਡੇ। ਮੈਂ ਕਿਹਾ ਚਲੋ ਵੀਰੇ, ਵੀ ਹੈ ਤਾਂ ਵਿਹਲੇ ਹੀ ਆ, ਜਾ ਆਉਂਦੇ। ਤੇ ਹੁਣ ਕੱਲ ਨੂੰ ਤਾਂ ਨਾਲ ਜਾਣਾ ਵਾ ਤੇ ਫਿਰ ਜਾ ਕੇ ਮੁੜਦੇ ਆ ਹਨਾ, ਜਿੱਦਾਂ ਵੀ ਹੁੰਦੀ ਆ ਗੱਲਬਾਤ ਦੇਖਦੇ ਆ, ਕਰਦੇ ਆ। ਕੱਲ ਨੂੰ ਦਿੱਲੀ ਦਾ ਬਲੌਗ ਦਿਖਾਉਂਦੇ ਆ ਤੁਹਾਨੂੰ ਸਾਰੇ ਵੀਰਾਂ ਨੂੰ ਵੀ ਉੱਥੋਂ ਕਿੱਥੋਂ ਕਿੱਥੋਂ ਸਮਾਨ ਦੀ ਖਰੀਦਦਾਰੀ ਕਰਦੇ ਆ। ਹੋਰ ਵੀਰਾਂ ਨੇ ਵੀ ਕਿਸੇ ਨੇ ਕੁਝ ਖਰੀਦਣਾ ਹੋਵੇ ਤਾਂ ਲੈ ਸਕਦਾ ਹਨਾ, ਇਦਾਂ ਵਾ। ਤੇ ਬਾਕੀ ਚਲੋ ਅੱਜ ਵਾਲਾ ਬਲੌਗ ਦੇ ਵਿੱਚ ਕਾਲਾ ਬਾਹਲਾ ਕੁਝ ਹੋਇਆ ਤਾਂ ਨਹੀਂ, ਕਿਉਂਕਿ ਅੱਜ ਸਾਰੀ ਦਿਹਾੜੀ ਐਵੇਂ ਗੱਡੀ ਚਲਾਉਣ ਦੇ ਵਿੱਚ ਹੀ ਬਿਜ਼ੀ ਲੰਘ ਗਿਆ ਤੇ ਬਾਹਲਾ ਬਣਿਆ ਨਹੀਂ ਵਲੌਗ। ਤੇ ਬਾਕੀ ਚਲੋ ਕੋਈ ਨਹੀਂ, ਮਿਲਾਂਗੇ ਸਵੇਰ ਕੱਲ ਨੂੰ ਨਵੇਂ ਵਲੌਗ 'ਚ, ਨਵੀਂ ਵੀਡੀਓ ਬਣਾਉਂਦੇ ਆ, ਦੇਖਦੇ ਆ। ਚਲੋ ਸਾਰੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ ਵੀਡੀਓ ਨੂੰ ਪਿਆਰ ਦੇਣ ਲਈ। ਤੇ ਬਸ ਯਾਰ ਵੀਰੇ ਤੁਹਾਡਾ ਧੰਨਵਾਦ ਕਿਵੇਂ ਕਰਾਂ, ਬਸ ਉਹ ਹੈ ਨਹੀਂ ਮੇਰੇ ਕੋਲ, ਕਿਉਂਕਿ ਇੱਕ ਨਾ ਮੈਂ ਯਾਨੀ ਕਿ ਧੰਨਵਾਦ ਵੀ ਕਿਹਦਾ ਕਰਨਾ, ਸਾਰੇ ਆਪਣੇ ਹੋ ਯਾਰ ਤੁਸੀਂ ਹਨਾ, ਆਪਣਿਆਂ ਦਾ ਕਹਿੰਦੇ ਧੰਨਵਾਦ ਨਹੀਂ ਕਰੀਦਾ ਹੁੰਦਾ। ਇਹ ਮੈਂ ਸੁਣਿਆ ਹਨਾ ਕਿਤੇ, ਕੀ ਕਹਿੰਦੇ ਧੰਨਵਾਦ ਬਗਾਨਿਆਂ ਦਾ ਕਰਦੇ ਆ ਵੀ ਭਾਈ ਤੇਰਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੇ ਹੋ ਜਾਂਦੇ ਆ। ਹੁਣ ਤੁਸੀਂ ਆਪਣੀ ਸੰਧੂ ਫਾਰਮ ਦੀ ਫੈਮਿਲੀ ਬਣਦੇ ਜਾਂਦੇ ਹੋ ਹਨਾ, ਕਿ ਜਿਹੜੇ ਵੀਰ ਦੇਖਦੇ ਆ ਰੋਜ਼ ਮੇਰੀਆਂ ਵੀਡੀਓ ਹਨਾ, ਕਿ ਇੰਨਾ ਪਿਆਰ ਦੇ ਰਹੇ ਆ ਵੀਰੇ ਹਨਾ, ਬਹੁਤ ਵੀਰੇ ਤੇ ਮੇਰੀ ਕੋਸ਼ਿਸ਼ ਹਮੇਸ਼ਾ ਐਵੇਂ ਹੀ ਰਹੂ ਵੀਰੇ, ਜਿੰਨੀ ਕੁ ਵੀ ਮੈਨੂੰ ਨੌਲੇਜ ਆ ਮੈਂ ਉਨੀ ਕੁ ਸ਼ੇਅਰ ਕਰਾਂ ਤੁਹਾਡੇ ਨਾਲ। ਮੈਂ ਨਹੀਂ ਕਹਿੰਦਾ ਕੋਈ ਮੈਨੂੰ ਕੋਈ ਨੌਲੇਜ ਆ ਜਾਂ ਕੁਝ ਵੀ ਹੋਰ ਆ, ਆਪਾਂ ਨਹੀਂ ਕਹਿੰਦੇ। ਮੈਨੂੰ ਜਿੰਨੀ ਕੁ ਮੈਨੂੰ ਨਾ ਜੋ ਮੈਂ ਤੁਹਾਨੂੰ ਦੱਸਦਾ, ਆਪਾਂ ਨੂੰ ਨੌਲੇਜ ਪੜ੍ਹੇ ਲਿਖੇ ਵਾਲੀ ਨੌਲੇਜ ਨਹੀਂ ਹੈਗੀ। ਜਿਵੇਂ ਟਰੈਕਟਰਾਂ ਦਾ ਆਪਾਂ ਨੂੰ ਤਾਂ ਜੱਟ ਸੌਦੇ ਵਾਲਾ ਪਤਾ ਵੀ ਹਾਂ ਯਾਰ ਆਹ ਟਰੈਕਟਰ ਆਹ ਚੀਜ਼ 'ਚ ਵਧੀਆ ਵਾ, ਆਹ ਚੀਜ਼ 'ਚ ਇੰਨਾ ਜ਼ੋਰ ਲਾਉਂਦਾ, ਤੇਲ ਵਧੀਆ ਖਾਂਦਾ, ਬਸ ਸਾਰਾ ਕੁਝ ਸਹੀ ਹੈ, ਬਸ ਇੰਨਾ ਕੁ ਆਪਾਂ ਨੂੰ ਨੌਲੇਜਾਂ ਦਾ ਪਤਾ। ਉਹ ਚੀਜ਼ਾਂ ਦਾ ਨਹੀਂ ਮੈਂ ਕਹਿੰਦਾ ਵੀ ਹਾਂ ਮੈਂ ਤੁਹਾਨੂੰ ਐਵੇਂ ਗੱਪ ਮਾਰਾਂ, ਮੈਂ ਨਹੀਂ ਇਹ ਦੇਖਦਾ ਵੀ ਆਹ ਕਿੰਨੇ ਸੌ ਸੀਸੀ ਆ, ਕਿੰਨਾ ਫਲਾਨਾ। ਆਪਾਂ ਨੂੰ ਤਾਂ ਦੋ ਚੀਜ਼ਾਂ ਤੱਕ ਮਤਲਬ ਹੁੰਦਾ ਵੀ ਇੰਜਣ ਦੀ ਪਾਵਰ ਕਿੰਨੀ ਆ, ਲਿਫਟ ਦੀ ਕਿੰਨੀ ਕਪੈਸਿਟੀ ਆ, ਬਸ ਵੀ ਰੋਟਾਵੇਟਰ ਐਡਾ ਖਿੱਚ ਲੂ, ਟਰਾਲੀ ਨੂੰ ਐਂ ਚੱਲੂ, ਬਸ ਇੱਕ ਫੋਰ ਵੀਲ ਹੋਵੇ ਬਸ। ਆਹ ਆਪਾਂ ਨੂੰ ਨੌਲੇਜ ਦੀ ਰੱਖਦੇ ਆ ਆਪਾਂ, ਬਾਹਲਾ ਨਹੀਂ ਰੱਖਦੇ। ਹਾਂ ਬਸ ਟਰੈਕਟਰਾਂ ਦੀ ਪੂਰੀ ਬਾਈ ਜਾਨੋਂ ਪਿਆਰੇ ਆ, ਸਾਰੇ ਟਰੈਕਟਰ ਜਾਨੋਂ। ਬਹੁਤ ਵੀਰ ਸਵਾਲ ਮੈਨੂੰ ਮੈਸੇਜ ਕਰ ਦਿੰਦੇ ਆ, ਵੀਰੇ ਤੁਹਾਡਾ ਫੇਵਰੇਟ ਕਿਹੜਾ? ਵੀਰੇ ਫੇਵਰੇਟ ਤਾਂ ਨਾ ਸਾਰੇ ਹੀ ਆ ਜਿਨ੍ਹਾਂ ਤੇ ਮੈਂ ਤਾਂ ਹਮੇਸ਼ਾ ਇਹੀ ਕਹਿਣਾ ਕਿ ਇਹਦੇ ਵਿੱਚ ਜੇ ਕਿਸੇ ਦਾ ਨਾਂ ਲੈਣਾ ਫਿਰ ਕਹਿਣ ਨੂੰ ਗੱਲ ਹੋ ਜਾਂਦੀ ਆ। ਜਿਹੜੀ ਚੀਜ਼ ਤੇ ਆਪਾਂ ਪੈਸੇ ਲਾਤੇ, ਚਾਹੇ ਕਿਸੇ ਦੇ 5 ਰੁਪਏ ਲਾਏ, ਚਾਹੇ ਕਿਸੇ ਦੇ 2 ਰੁਪਏ ਲਾਏ, ਚਾਹੇ ਉਹ ਖਰਾਬ ਹੀ ਆ ਯਾਰ, ਪਰ ਜਦੋਂ ਆਪਾਂ ਪੈਸੇ ਲਾ ਕੇ ਲੈ ਲਈ ਨਾ, ਉਹ ਆਪਣੇ ਲਈ ਤਾਂ ਵੀਰੇ ਸੋਨਾ ਹੀ ਆ। ਸਿੱਧੀ ਜੀ ਗੱਲ ਆਪਣੀ ਤਾਂ ਇਹੀ ਆ, ਠੀਕ ਨੀ? ਮੈਨੂੰ ਤਾਂ ਉਹ ਚੰਗੀ ਲੱਗਦੀ ਆ, ਚਾਹੇ ਕੋਈ ਵੀ ਵੀਰ ਆ। ਮੈਂ ਕਿਸੇ ਦੇ ਟਰੈਕਟਰ ਨੂੰ ਜਾਂ ਕਿਸੇ ਦੀ ਮਸ਼ੀਨਰੀ ਨੂੰ ਕਦੇ ਮਾੜਾ ਨਹੀਂ ਕਹਿ ਸਕਦਾ, ਨਾ ਮੈਂ ਕਹਿਣਾ ਤੇ ਨਾ ਹੀ ਵੀਰੇ ਤੁਸੀਂ ਵੀ ਨਾ ਕਿਸੇ ਦੇ। ਦੇਖੋ ਕੋਈ ਵੀਰ ਕਿਸੇ ਟਰੈਕਟਰ ਨੂੰ, ਬ੍ਰਾਂਡ ਨੂੰ ਪਸੰਦ ਕਰਦਾ, ਕੋਈ ਕਿਸੇ ਨੂੰ ਪਸੰਦ ਕਰਦਾ, ਹਨਾ। ਮੈਂ ਆਪ ਦਾ ਰਿਵਿਊ ਦਿੰਦਾ ਹੁੰਦਾ ਕਿ ਜੋ ਸਾਡੇ ਨਾਲ, ਜੋ ਸਾਡੇ ਫਾਰਮ ਤੇ। ਮੈਨੂੰ ਯਾਰ ਕਿਹੜਾ ਕਿਸੇ ਨੇ ਰੁਪਈਏ ਦੇਣੇ ਆ ਯਾਰ। ਜੇ ਮੈਂ ਹੁਣ ਤੁਸੀਂ ਸਪੋਜ਼ ਕਰੋ ਮੈਂ ਜੌਂਡੀਅਰ ਟਰੈਕਟਰ ਲਿਆ, ਜੌਂਡੀਅਰ ਵਾਲਿਆਂ ਨੇ ਮੈਨੂੰ ਪੈਸੇ ਦੇਣੇ ਆ ਯਾਰ ਵੀ ਮੈਂ ਉਹਨਾਂ ਦੀ ਤਾਰੀਫ ਕਰਾਂ ਜਾਂ ਉਹਨਾਂ ਦੀਆਂ ਖਰਾਬੀਆਂ ਨਾ ਦੱਸਾਂ? ਸਾਰਾ ਕੁਝ ਦੱਸਣ ਦਾ ਮੇਰਾ ਫਰਜ਼ ਆ, ਜਾਂ ਤੁਸੀਂ ਮੇਰੇ ਤੇ ਯਕੀਨ ਕਰਦੇ ਹੋ, ਮੇਰਾ ਦੱਸਣ ਦਾ ਫਰਜ਼ ਆ ਵੀ ਹਾਂ ਮੈਂ ਦੱਸਾਂ, ਹਨਾ। ਤੇ ਜੇ ਮੈਂ ਨਾ ਦੱਸੂਗਾ ਉਹ 'ਚ ਮੇਰੀ ਗਲਤ ਗੱਲ ਆ, ਪਰ ਮੇਰੇ ਆਦਤ ਆ, ਮੈਂ ਹਰ ਇੱਕ ਚੀਜ਼ ਦੱਸਦਾ। ਜਿਹੜੀ ਚੀਜ਼ ਟਰੈਕਟਰ ਦੀ ਚੰਗੀ ਆ ਉਹ ਚੰਗੀ ਆ, ਜਿਹੜੀ ਚੀਜ਼ ਮਾੜੀ ਆ ਉਹ ਮਾੜੀ ਆ। ਹੁਣ 9010 ਦੇ ਵਿੱਚ, 9010 ਮੇਰਾ ਮਨਪਸੰਦ ਦਾ ਟਰੈਕਟਰ ਆ, ਹੁਣ ਉਹਦੇ ਰਿਮ ਤਿੜ ਗਏ, ਠੀਕ ਆ, ਆਪਣਾ 2017 ਮਾਡਲ ਆ, ਰਿਮ ਤਿੜ ਗਏ, ਕੋਈ ਉਹ ਨਹੀਂ, ਪਰ ਰਿਮ ਤਿੜਨੇ ਨਹੀਂ ਚਾਹੀਦੇ ਸੀ ਯਾਰ, ਠੀਕ ਨੀ? ਇਹ ਗੱਲ ਆਉਂਦੀ ਆ ਵੀ ਜਦ ਆਪਾਂ ਲਿਆ ਕੁਆਲਿਟੀ ਦਾ ਟਰੈਕਟਰ ਆ ਤਾਂ ਉਹਦੇ ਰਿਮ ਤਿੜਨੇ ਨਹੀਂ ਚਾਹੀਦੇ ਸੀ, ਠੀਕ ਆ। ਅੱਜ ਉਹਦੇ 25, 28, 29 ਹਜ਼ਾਰ ਰੁਪਈਆ ਦੇ ਰਿਮ ਆ, ਠੀਕ ਆ ਨਾ, ਉਹਦੇ ਤਿੜਨੇ ਨਹੀਂ ਚਾਹੀਦੇ ਸੀ। ਪਰ ਗੱਲ ਇਹ ਆਉਂਦੀ ਆ ਕਿ ਯਾਰ ਵੀ ਕੀ ਕਰੂ ਬੰਦਾ, ਹਨਾ, ਵੀ ਤਿੜਨੇ ਨਹੀਂ ਚਾਹੀਦੇ ਸੀ ਬਸ। ਜੌਂਡੀਅਰ ਦੇ ਵੀ ਤਿੜੇ ਸੀ ਆਪਣੇ, ਇਹ ਨਹੀਂ ਮੈਂ ਕਹਿੰਦਾ ਵੀ ਹਾਂ ਜੌਂਡੀਅਰ ਦੇ ਨਹੀਂ ਤਿੜੇ। ਆਪਣੇ ਜੌਂਡੀਅਰ 5075 ਸੀਗਾ, ਉਹਦੇ ਵੀ ਤਿੜੇ ਸੀ, ਉਹਦੇ ਆਪਣੇ ਗਾਰੰਟੀ ਦੇ ਵਿੱਚ ਉਹਨਾਂ ਨੇ ਚੇਂਜ ਕਰਵਾਤੇ ਸੀ, ਯਾਨੀ ਕਿ ਆਪਣੀ ਗੁੱਡਵਿਲ ਦੇ ਵਿੱਚ ਨਾ ਚੇਂਜ ਕਰਵਾਤੇ ਸੀ।
ਤੇ ਚੇਂਜ ਤਾਂ ਇਹਦੇ ਵੀ ਹੋ ਜਾਣਗੇ, ਪਤਾ ਨਹੀਂ ਵੀ ਕਿਹਾ ਹੋਇਆ ਵਾ, ਆਰਡਰ ਤਾਂ ਪਾਇਆ ਹੋਇਆ ਉਹਨਾਂ ਨੇ, ਸ਼ਾਇਦ ਗੁੱਡਵਿਲ ਦੇ ਵਿੱਚ ਵੀ ਹੋ ਜਾਣ, ਵੀ ਸ਼ਾਇਦ ਪੈਸੇ ਦੇ ਕੇ ਵੀ ਹੋਣ, ਹਨਾ, ਕੋਈ ਪੱਕਾ ਨਹੀਂ ਹੈਗਾ। ਪਰ ਟੁੱਟਣੇ ਨਹੀਂ ਚਾਹੀਦੇ ਰਿਮ। ਜਦ ਇੱਕ ਵਾਰ ਟਰੈਕਟਰਾਂ ਦੇ ਆਪਾਂ ਪੈਸੇ ਵੀ, ਜਿਵੇਂ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਨਾ ਟਰੈਕਟਰਾਂ ਦੀ ਪਾਵਰ ਵੱਡੀ ਆ, ਇਹਨਾਂ ਦੇ ਨਾ ਰਿਮ ਰੂਮਾਂ ਨੂੰ ਉਹ ਸਪੋਰਟਾਂ ਜ਼ਿਆਦਾ ਚਾਹੀਦੀਆਂ ਤਾਂ ਬਚਦੇ ਆ। ਤੇ ਉਹ ਚੀਜ਼ਾਂ ਹੈਗੀਆਂ ਨੇ। ਆਪਾਂ ਨੂੰ ਵੀਰੇ ਦਿਲੋਂ ਯਾਨੀ ਕਿ ਬਸ ਜਿਹੜੀ ਚੀਜ਼ ਹੈਗੀ ਆ ਆਪਾਂ ਤਾਂ ਉਹ ਸੱਚਾਈ ਸੱਚਾਈ ਦੱਸਦੇ ਹੁੰਦੇ ਆ, ਹਨਾ। ਤੇ ਹੁਣ ਬਹੁਤ ਵੀਰਾਂ ਦੇ ਮੈਸੇਜ ਫੋਨ ਆਉਂਦੇ ਆ ਵੀ ਵੀਰੇ ਸਾਡੇ ਝੋਨੇ ਨੂੰ ਡੋਡੀ ਪੈ ਗਈ 26 ਨੂੰ, ਜਾਂ ਹੋਰ ਵੀ ਬੀਆਂ ਦੇ ਨਾਂ ਲੈਂਦੇ ਆ। ਵੀਰੇ ਦੇਖੋ, ਜਦੋਂ ਨਾ ਅਗਸਤ ਮਹੀਨੇ, ਸਤੰਬਰ ਮਹੀਨੇ ਦੇ ਵਿੱਚ ਮੀਂਹ ਪੈਣੇ ਆ, ਉਦੋਂ ਜੇ ਉਹ ਮੀਂਹ ਪੈਂਦੇ ਆ ਤਾਂ ਡੋਡੀ ਝੋਨੇ ਨੂੰ ਪੈਣੀ ਪੈਣੀ ਆ। ਹਾਂ, ਤੁਸੀਂ ਸਪਰੇਅ ਕਰੋ, ਉਹਦੇ ਨਾਲ ਰੋਕਥਾਮ ਹੋ ਜਾਂਦੀ ਆ, ਪਰ ਇਉਂ ਨਹੀਂ ਹੁੰਦਾ ਕਿ ਜਮਾਂ ਹੀ ਹਟ ਜਾਓ। ਡੋਡੀ ਜ਼ਿਆਦਾ ਅਸਰ ਕਿੱਥੇ ਹੁੰਦੀ ਹੈ? ਜਿਵੇਂ ਖੂੰਜੇ ਖਾਂਜੇ ਦੇ ਵਿੱਚ ਹੋ ਗਈ, ਸਾਈਡ ਤੇ ਬੰਨੇ ਬੁੰਨੇ ਨਾਲ ਪਾਣੀ ਖੜਦਾ ਉੱਥੇ ਹੋ ਗਈ, ਠੀਕ ਨਹੀਂ? ਇਹ ਚੀਜ਼ ਹੋਣੀ ਹੋਣੀ ਆ। ਤੇ ਬਸ ਉਹ ਤੇ ਇੱਕ ਵਾਰ ਤੁਸੀਂ ਦਵਾਈ ਕਰ ਦਿਓ, ਬਸ ਜਿੰਨਾ ਉਹਨੇ ਕੰਟਰੋਲ ਕਰਨਾ ਉਹਨੇ ਕਰ ਦੇਣਾ ਤੁਹਾਡੇ ਖੱਤੇ ਤੇ, ਠੀਕ ਨੀ? ਇਹ ਚੀਜ਼ਾਂ ਵਾ। ਬਾਕੀ ਬਹੁਤ ਬਹੁਤ ਧੰਨਵਾਦ ਯਾਰ ਵੀਰੇ। ਮੇਰੇ ਕੋਲੇ ਕੋਈ ਯਾਨੀ ਕਿ ਹੈ ਨਹੀਂਗਾ ਕਿ ਕਿਵੇਂ ਮੈਂ ਕਿਸੇ ਦਾ ਉਹ ਕਰਾਂ ਤੇ ਪਰ ਧੰਨਵਾਦ ਕਰਾਂ, ਹਨਾ, ਵੀ ਧੰਨਵਾਦ ਵਾਲਾ ਕੋਈ ਗੱਲ ਵੀ ਨਹੀਂ ਹੈਗੀ। ਤੇ ਵੀ ਤੁਸੀਂ ਮੇਰੇ ਲਈ ਇੰਨਾ ਯਾਨੀ ਕਿ ਮੈਨੂੰ ਇੱਥੇ ਤੱਕ ਪਹੁੰਚਾਤਾ ਵੀਰੇ ਕਿ ਜਿੱਥੇ ਵੀ ਜੇ ਕਿਤੇ ਮੈਂ ਜਾਂਦਾ ਵਾਂ ਨਾ, ਉੱਥੇ ਵੀਰ ਮਿਲ ਹੀ ਜਾਂਦੇ ਆ। ਹੁਣ ਮੈਂ ਅੱਜ ਪਟਿਆਲੇ ਗਿਆ ਵਾਂ, ਪਟਿਆਲੇ ਕਬਾੜ ਬਾਜ਼ਾਰ 'ਚ ਵੀ ਬਹੁਤ ਵੀਰ ਮਿਲ ਗਏ ਵੀ ਜਿਹੜੇ ਗੱਡੀ ਵੀ ਦੇਖ ਕੇ ਪਛਾਣ ਲਈ ਤੇ ਊਂ ਵੀ ਮੈਨੂੰ ਖੜੇ ਨੂੰ ਵੀ ਦੇਖ ਕੇ ਨਾ। ਵੀਰੇ ਤੁਸੀਂ ਸੰਧੂ ਯਾਰ, ਇਹ ਚੀਜ਼ਾਂ ਮੈਂ ਕਦੇ ਸੋਚੀਆਂ ਹੀ ਨਹੀਂ। ਅੱਜ ਤੋਂ 3-2 ਸਾਲ ਪਹਿਲਾਂ ਕਦੇ ਦਿਮਾਗ 'ਚ ਵੀ ਨਹੀਂ ਸੀ ਆਇਆ ਕਿ ਮੇਰੇ ਨਾਲ ਕੋਈ ਵੀਰ ਐਵੇਂ ਫੋਟੋ ਖਿਚਾਊਗਾ। ਸੱਚੀ ਕਹਿੰਦਾ ਵੀਰੇ, ਮੇਰੇ ਦਿਮਾਗ 'ਚ ਨਹੀਂ ਸੀ ਕਦੇ, ਅੱਜ ਤੱਕ ਕਦੇ ਸੋਚਿਆ ਤੱਕ ਨਹੀਂ ਸੀਗਾ, ਠੀਕ ਨਹੀਂ? ਕਦੇ ਇਹ ਵੀ ਨਹੀਂ ਸੀ ਸੋਚਿਆ ਕਿ ਮੇਰੇ ਇੰਸਟਾਗ੍ਰਾਮ ਤੇ, YouTube ਤੇ, ਇੰਸਟਾਗ੍ਰਾਮ ਹੀ ਪਹਿਲਾਂ ਮੈਂ ਜ਼ਿਆਦਾ ਚਲਾਉਂਦਾ, ਇੰਸਟਾਗ੍ਰਾਮ ਤੇ ਫੇਸਬੁੱਕ, ਕਿ ਕਦੇ ਇੰਨੇ ਕੁ ਵਿਊ ਵੀ, ਇੰਨੇ ਵਿਊ ਜਾਂ ਇੰਨੇ ਬੰਦੇ ਮੈਨੂੰ ਦੇਖ ਲੈਣਗੇ ਨਾ, ਮਤਲਬ ਹੀ ਨਹੀਂ ਸੀ। ਤੇ ਬਸ ਸਾਰੇ ਵੀਰਾਂ ਦਾ ਯਾਰ ਦਿਲੋਂ ਧੰਨਵਾਦ ਕਰਦਾ ਵੀ ਕੁਛ ਨਾ ਕੁਛ ਕਹਿਣ ਨੂੰ ਤਾਂ ਹੁੰਦਾ ਹੀ ਆ, ਵੀ ਦਿਲੋਂ ਰਿਸਪੈਕਟ ਆ ਵੀਰੇ ਸਾਰੇ ਵੀਰਾਂ ਦੀ, ਹਨਾ। ਵੀ ਤੁਹਾਡਾ ਦੇਣਾ ਨਹੀਂ ਮੈਂ ਦੇ ਸਕਦਾ, ਤੁਸੀਂ ਇੱਕ ਆਮ ਘਰ ਦੇ ਮੁੰਡੇ ਨੂੰ, ਆਮ ਜਿਹੇ ਬੰਦੇ ਨੂੰ ਇਹੋ ਜਿਹਾ ਬਣਾਤਾ, ਹਨਾ, ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ, ਜਿੱਥੇ ਵੀ ਜਾਂਦੇ ਹੋ ਮਿਲਦੇ ਹੋ। ਬਹੁਤ ਧੰਨਵਾਦ ਵੀਰੇ ਯਾਰ ਸਾਰੇ ਵੀਰਾਂ ਦਾ।